ਰਸ਼ ਦੇਖੋ ਵੀਰੋ ਅੱਜ ਬਾਬਾ ਬਸਾਉਣ, ਠੀਕ ਹੈ ਜੀ, ਜੇਠਾ ਵੀਰਵਾਰ ਆ ਤਾਂ ਕਰਕੇ ਇੰਨਾ ਰਸ਼ ਆ ਭਰਾਵੋ, ਠੀਕ ਆ। ਜੋੜੇ ਖੋਲਦੀ ਆਪਾਂ ਇੱਥੇ। ਰਸ਼ ਬਹੁਤ ਜ਼ਿਆਦੇ ਆ। ਰਸ਼ ਤੁਹਾਡੇ ਸਾਹਮਣੇ ਹੀ ਆ, ਠੀਕ ਹੈ ਜੀ। ਰਸ਼ ਤੁਹਾਡੇ ਸਾਹਮਣੇ ਹੀ ਆ ਵੀਰੋ, ਠੀਕ ਆ। ਵਾਹਿਗੁਰੂ ਦਾ ਖਾਲਸਾ
ਵਾਹਿਗੁਰੂ।
ਦਿਓ ਭਾਈ ਪ੍ਰਸ਼ਾਦ ਦੇ ਜੀ ਮੇਰਾ ਭਰਾ।
ਹਾਂਜੀ।
ਜੇਠੇ ਵੀਰਵਾਰ ਨੂੰ ਸਾਡੇ ਇੱਥੇ ਲੰਗਰ ਲੱਗਦਾ, ਠੀਕ ਹੈ ਜੀ, ਚਾਹ ਪਕੌੜਿਆਂ ਦਾ, ਠੀਕ ਹੈ ਜੀ। ਇੱਧਰ ਵੀ ਬੈਠੇ ਆ, ਵੈਸੇ ਤੁਹਾਡੇ ਸਾਹਮਣੇ ਹੀ ਆ। ਰਾਹੁਲ ਹੁਣਾਂ ਨੂੰ ਆਲਾਂ ਤੋਂ ਮੱਥਾ ਟੇਕਦੇ ਆ ਉਹਦੇ। ਇੱਧਰ ਪ੍ਰਸ਼ਾਦ
ਆ ਮੇਰਾ ਗੁਲਾਬ ਭੋਗ ਸਾਡੇ ਯੂਟਿਊਬਰ,
ਆਹੋ,
ਇਹ ਸਾਡੇ ਯੂਟਿਊਬਰ ਪਿੰਡ ਦੇ ਮਸ਼ਹੂਰ।
ਸਹੀ ਗੱਲ ਹੈ ਭਾਜੀ। ਉਹ ਗੇਟ ਬਹਿ ਗਏ ਆ ਇਹ। ਹੂੰ ਲੋ ਜੀ, ਲੰਗਰ ਚੱਲ ਰਿਹਾ, ਪਕੌੜੇ। ਹਰੇਕ ਜਿੱਦਾਂ ਕਹਿ ਦਈਏ ਵੀਰਵਾਰ ਜੇਠੇ ਨਾ ਚੱਲਦਾ ਵੀਰੋ। ਤੇ ਸਾਡੇ ਬੰਦੇ ਉਹ ਜਾ ਕੇ ਬਹਿ ਵੀ ਗਏ। ਠੀਕ ਆ, ਹਮ, ਚਾਹ ਚੂਹ ਪੀਂਦੇ ਆ। ਲੋ ਜੀ, ਉਹ ਬਹਿ ਗਏ ਜਾ ਕੇ। ਠੀਕ ਆ, ਲੋ ਜੀ, ਪਕੌੜੇ ਚੱਲ ਰਹੇ ਆ। ਠੀਕ ਆ, ਆ ਗਏ ਆ ਗਏ ਅੰਕਲ ਜੀ ਸਾਡੇ ਖਾਨ ਬਾਈ ਜੀ। ਖਾਨ ਕਿੱਦਾਂ? ਠੀਕ ਆ, ਚੜ੍ਹਦੀ ਕਲਾ। ਹਾਂ ਹਲਿਆ ਆ ਬਹਿ ਵੀ ਗਏ ਦੇਖੋ ਪਹਿਲਾਂ ਹੀ। ਲਓ ਜੀ, ਹੁਣ ਚੱਲ ਪਏ ਕੜੀ ਚੌਲ। ਠੀਕ ਆ, ਹੁਣ ਚੱਲੂਗੇ ਕੜੀ ਚੌਲ। ਠੀਕ ਆ ਵੀਰੋ, ਇੱਧਰ ਭਾਂਡੇ ਬੀਬੀਆਂ ਧੋ ਰਹੀਆਂ ਪਕੌੜਿਆਂ ਵਾਲੇ। ਠੀਕ ਆ, ਕੜੀ ਚੌਲ ਚੱਲਣ ਲੱਗੇ ਆ। ਥਾਲ ਥੂਲ ਵੰਡ ਹੁੰਦੇ ਕੜੀ ਚੌਲ ਵਾਲੇ ਸਾਰੇ ਹੀ। ਇੱਧਰ ਪਕੌੜੇ ਚੱਲਦੇ ਸੀ, ਉਹ ਬੰਦ ਕਰਤੇ ਆ। ਦੇਖੋ ਇੱਧਰ ਵੀ ਥਾਲ ਵੰਡ ਹੋਣ ਲੱਗ ਪਏ। ਠੀਕ ਆ, ਪਕੌੜੇ ਹੋ ਗਏ ਖਤਮ ਹੋ ਦੇਖੋ। ਚਲੋ ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਬਲੌਗ ਨੂੰ ਸ਼ੇਅਰ ਕਰਿਓ ਜਰੂਰ ਹਨਾ। ਤੇ ਬਾਹਰ ਵੀ ਦੇਖੋ ਰਸ਼ ਵੀਰੋ, ਸਾਡੇ ਖਾਨ ਹੋਣੀ। ਠੀਕ ਆ, ਬਾਹਰ ਵੀ ਦੇਖੋ ਰਸ਼। ਠੀਕ ਆ, ਤੇ ਇੱਧਰ ਵੀ ਰਸ਼।
ਆ ਭਾਈ ਵੀਰੋ, ਇਹ ਬੰਦਾ ਹਰ ਜਿੱਦੋਂ ਹਰੇਕ ਵੀਰਵਾਰ ਹਰੇਕ ਵੀਰਵਾਰ ਸੇਵਾ ਕਰਦਾ ਇੱਥੇ, ਚਵਲਾ ਸਾਫ ਕਰਦਾ ਵੀਰ ਇਹ ਹਰੇਕ ਹਰੇਕ ਵੀਰਵਾਰ, ਕੋਈ ਵੀ ਫੰਕਸ਼ਨ ਹੋਵੇ, ਚਾਹੇ ਵੀਰਵਾਰ ਹੋਵੇ, ਚਾਹੇ ਕੋਈ ਵੀ ਦਿਨ ਹੋਵੇ, ਇਹ ਭਰਾ ਸਾਡਾ ਸੇਵਾ ਕਰਦਾ ਹਰੇਕ ਵੀਰਵਾਰ ਇੱਥੇ। ਚਵਲਾ ਸਾਫ ਕਰਨ ਲੱਗਾ ਬਾਈ, ਠੀਕ ਆ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਠੀਕ ਆ, ਕੜੀ ਚੌਲ ਚੱਲਣ ਲੱਗੇ ਆ ਤੇ ਸਮਾਪਤੀ ਆਪਾਂ ਇੱਥੇ ਗੇਟ ਤੇ ਹੀ ਕਰ ਦੇਣੀ ਬਾਬਾ ਜੀ ਦੇ। ਠੀਕ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।